ਇਹ ਆਪਾਂ ਕਹਿ ਲਈਏ ਮੱਝਾਂ ਦੇ ਵਿੱਚ ਪੰਜ ਸੌ ਲੀਟਰ ਦੁੱਧ ਤੇ ਗਾਵਾਂ ਦੇ ਵਿੱਚ ਹਜ਼ਾਰ ਲੀਟਰ ਦੁੱਧ ਘਟਾ ਦਿੰਦੀਆਂ ਨੇ ਇਹ ਤਿੰਨ ਘਾਟਾਂ। ਸਿਰਫ ਕੱਪੜੇ ਚੱਬੀ ਜਾਂਦਾ ਹੁੰਦਾ ਗਾ, ਕੋਈ ਇੱਟਾਂ ਚੱਬੀ ਜਾਂਦਾ, ਕੋਈ ਲੱਕੜਾਂ ਚੱਬੀ ਜਾਂਦਾ ਹੁੰਦਾ, ਉਹਨਾਂ ਦੇ ਵਿੱਚ ਇਹ ਘਾਟ ਹੁੰਦੀ ਹੋਵੇਗੀ। ਲੋੜ ਤੋਂ ਜ਼ਿਆਦਾ ਸੇਵਾ ਕਰਨੀ ਆਪਾਂ ਨੂੰ ਮਹਿੰਗੀ ਪੈ ਸਕਦੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, Kisan Mindset ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਧੰਨਵਾਦ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜ਼ਰੂਰੀ ਤੱਤਾਂ ਦੇ ਬਾਰੇ, ਜਿਹੜੇ ਕਿ ਆਪਾਂ ਮਿਨਰਲ ਮਿਕਸਚਰ ਪਾਉਣੇ ਹੈਗੇ ਤੇ ਆਪਣੇ ਪਸ਼ੂਆਂ ਦੇ ਵਿੱਚ ਫਿਰ ਵੀ ਤੱਤਾਂ ਦੀ ਘਾਟ ਰਹਿੰਦੀ ਆ, ਆਪਾਂ ਉਹਦੇ ਬਾਰੇ ਅੱਜ ਗੱਲਬਾਤ ਕਰਨੀ ਆ। ਤੇ ਜੇ ਆਪਾਂ ਅਕਸਰ ਹੀ ਗੱਲਬਾਤ ਕਰੀਏ, ਆਪਾਂ ਤੱਤਾਂ ਦੀ ਘਾਟ ਦਾ ਆਪਾਂ ਕਹਿ ਲਈਏ ਸਭ ਤੋਂ ਵੱਡਾ ਮਸਲਾ ਚੱਲ ਰਿਹਾ ਹੈਗਾ ਅੱਜ ਦੇ ਟਾਈਮ ਦੇ ਵਿੱਚ। ਸਾਰੇ ਕਹਿੰਦੇ ਨੇਗੇ ਵੀ ਤੱਤਾਂ ਦੀ ਘਾਟ ਸਾਰੀਆਂ ਬਿਮਾਰੀਆਂ ਦੀ ਜੜ੍ਹ ਆ, ਪਰ ਪੰਜਾਬ ਦੇ ਵਿੱਚ ਆਪਾਂ ਕਹਿ ਲਈਏ ਹਜ਼ਾ ਸੌਆਂ ਦੇ ਵਿੱਚ ਨਹੀਂ, ਹਜ਼ਾਰਾਂ ਦੇ ਵਿੱਚ ਨਹੀਂ, ਲੱਖਾਂ ਦੀ ਗਿਣਤੀ ਦੇ ਵਿੱਚ ਮਿਨਰਲ ਮਿਕਸਚਰ ਜਾਂ ਹੋਰ ਤੱਤ ਬਣਾਉਣ ਵਾਲੀਆਂ ਕੰਪਨੀਆਂ ਨੇ, ਪਰ ਫਿਰ ਵੀ ਆਪਣੇ ਪਸ਼ੂਆਂ ਦੇ ਵਿੱਚ ਤੱਤਾਂ ਦੀ ਘਾਟ ਜਿਹੜੀ ਪੂਰੀ ਨਹੀਂ ਹੋ ਰਹੀ। ਅੱਜ ਆਪਾਂ ਉਸੇ ਮਸਲੇ ਦੇ ਉੱਤੇ ਹੀ ਗੱਲਬਾਤ ਕਰਨੀ ਹੈਗੀ ਵੀ ਜਿਹੜੇ ਕਿਹੜੇ ਕਿਹੜੇ ਤੱਤ ਹੁੰਦੇ ਨੇਗੇ, ਵੱਡੇ ਤੱਤ ਕਿਹੜੇ ਨੇ, ਛੋਟੇ ਤੱਤ ਕਿਹੜੇ ਨੇ ਤੇ ਆਪਾਂ ਕਹਿ ਲਈਏ ਵਿਟਾਮਿਨ ਕਿਹੜੇ ਨੇਗੇ। ਤੇ ਸਕਰੀਨ ਦੇ ਉੱਤੇ ਆਪਣੀ ਖਾਸ ਅੱਜ ਕੋਈ ਗੱਲਬਾਤ ਹੋਣੀ ਨਹੀਂ, ਬਸ ਆਡੀਓ ਤੁਹਾਡੇ ਬਹੁਤ ਕੰਮ ਦੀ ਹੋਣ ਵਾਲੀ ਹੈਗੀ ਮਿੱਤਰੋ, ਕਿਉਂਕਿ ਇਹ ਆਪਾਂ ਕਹਿ ਲਈਏ ਜਾਣਕਾਰੀ ਪਿਛਲੇ ਮੈਂ ਸੱਤ ਅੱਠ ਦਿਨ ਲਾ ਕੇ ਤਾਂ ਇਕੱਠੀ ਕਰੀ ਹੈਗੀ। ਤੇ ਜੇ ਆਪਾਂ ਵੱਡੇ ਗੱਲਾਂ ਤੱਤਾਂ ਦੀ ਗੱਲਬਾਤ ਕਰੀਏ, ਵੱਡੇ ਤੱਤਾਂ ਦੇ ਵਿੱਚ ਜਿਵੇਂ calcium, phosphorus, sodium, potassium, magnesium, chloride, ਇੱਦਾਂ ਦੇ ਤੱਤ ਹੁੰਦੇ ਨੇ ਵੱਡੇ ਤੱਤਾਂ ਦੇ ਵਿੱਚ। ਜਿਵੇਂ ਕੈਲਸ਼ੀਅਮ ਬਾਰੇ ਤਾਂ ਹਰੇਕ ਬੰਦੇ ਨੂੰ ਹੀ ਪਤਾ ਜਿਵੇਂ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਆਮ ਹੀ ਰੀਤ ਚੱਲੀ ਹੋਈ ਹੈ, ਜਦੋਂ ਕੋਈ ਮੱਝ ਸੂੰਦੀ ਆਪਾਂ ਕਹਿੰਦੇ ਬਈ ਇਹਨੂੰ ਕੈਲਸ਼ੀਅਮ ਲਿਆ ਕੇ ਪਾਓ, ਤੇ ਕੈਲਸ਼ੀਅਮਾਂ ਦਾ ਬਹੁਤ ਵੱਡਾ ਰੌਲਾ ਚੱਲਿਆ ਤੇ ਹੁਣ ਬਹੁਤ ਕਿਸਾਨ ਜਾਗਰੂਕ ਹੋ ਗਏ ਨੇਗੇ ਵੀ ਉਹ ਪਾਉਣਾ ਚਾਹੀਦਾ ਕਿ ਨਹੀਂ ਪਾਉਣਾ ਚਾਹੀਦਾ। ਤੇ ਜੇ ਆਪਾਂ ਛੋਟੇ ਤੱਤਾਂ ਦੇ ਵਿੱਚ ਗੱਲਬਾਤ ਕਰੀਏ, ਜ਼ਿੰਕ ਆ ਜਾਂਦਾ ਗਾ, ਤਾਂਬਾ ਆ ਜਾਂਦਾ, ਕੋਬਾਲਟ, ਮੈਗਨੀਜ਼ੀਅਮ, ਆਇਓਡੀਨ, ਆਇਰਨ, ਲੋਹਾ, ਕੋਰੀਅਮ, ਇੱਦਾਂ ਦੇ ਤੱਤ ਆ ਜਾਂਦੇ ਨੇ ਛੋਟੇ। ਤੇ ਜੇ ਆਪਾਂ ਵਿਟਾਮਿਨਾਂ ਦੀ ਗੱਲ ਕਰੀਏ, vitamin A, vitamin B complex, vitamin C, vitamin D ਤੇ ਵਿਟਾਮਿਨ ਈ, ਇੱਦਾਂ ਇਹ ਤਾਂ ਆ ਜਾਂਦੇ ਨੇ ਵਿਟਾਮਿਨ। ਜੇ ਆਪਾਂ ਉਹਦੀ ਗੱਲ ਕਰੀਏ ਤੇ ਪਹਿਲਾਂ ਜੇ ਆਪਾਂ ਵੱਡੇ ਤੱਤਾਂ ਦੇ ਵਿੱਚ ਕੈਲਸ਼ੀਅਮ ਤੇ ਫਾਸਫੋਰਸ ਦੀ ਗੱਲ ਕਰੀਏ, ਸਭ ਤੋਂ ਵੱਡਾ ਰੌਲਾ ਆਪਾਂ ਕਹਿ ਲਈਏ ਕੈਲਸ਼ੀਅਮ ਤੇ ਫਾਸਫੋਰਸ ਦਾ ਹੀ ਪੈਂਦਾ ਗਾ। ਫਾਸਫੋਰਸ ਵੀ ਉਨਾ ਹੀ ਜ਼ਰੂਰੀ ਹੈ ਜਿੰਨਾ ਆਪਣੇ ਪਸ਼ੂ ਨੂੰ ਕੈਲਸ਼ੀਅਮ ਜ਼ਰੂਰੀ ਹੈ। ਇਹ ਦੋਨੇ ਇੱਕ ਦੂਜੇ ਨੂੰ ਪੂਰਾ ਕਰਦੇ ਨੇ, ਕੈਲਸ਼ੀਅਮ ਫਾਸਫੋਰਸ ਨੂੰ ਪੂਰਾ ਕਰਦਾ, ਫਾਸਫੋਰਸ ਕੈਲਸ਼ੀਅਮ ਨੂੰ ਪੂਰਾ ਕਰਦਾ ਹੈਗਾ। ਤੇ ਆਪਾਂ ਕਹਿ ਲਈਏ ਇੱਕ ਜਿਹੜਾ ਪਸ਼ੂ ਹੁੰਦਾ ਗਾ ਦੁੱਧ ਦੇਣ ਵਾਲਾ ਪਸ਼ੂ, ਜੇ ਆਪਾਂ ਜਿਵੇਂ ਮੱਝ ਦੀ ਉਦਾਹਰਨ ਦੇ ਦਈਏ ਵੀ ਆਪਣੀ ਆਹ ਮੱਝ ਦਸ ਲੀਟਰ ਦੁੱਧ ਦਿੰਦੀ ਆ, ਤਾਂ ਉਹਨੂੰ ਇੱਕ ਦਿਨ ਦੇ ਵਿੱਚ ਨੱਬੇ ਗ੍ਰਾਮ ਕੈਲਸ਼ੀਅਮ ਚਾਹੀਦਾ ਤੇ ਸੱਠ ਗ੍ਰਾਮ ਇਹਨੂੰ ਫਾਸਫੋਰਸ ਮਿਲਣਾ ਜ਼ਰੂਰੀ ਹੈਗਾ। ਇਹ ਕੰਮ ਸੌਖਾ ਨਹੀਂ ਹੈਗਾ, ਇੰਨੀ ਮਾਤਰਾ ਦੇ ਵਿੱਚ ਕੈਲਸ਼ੀਅਮ ਜਾਂ ਫਾਸਫੋਰਸ ਦੇਣਾ। ਜੇ ਆਪਾਂ ਕਹਿ ਲਈਏ ਸੌਖਾ ਨਹੀਂ ਹੈਗਾ ਤਾਂ ਇਹ ਨਾਮੁਮਕਿਨ ਵੀ ਨਹੀਂ ਹੈਗਾ ਵੀ ਇਹਨੂੰ ਦੇ ਸਕਦੇ ਹਾਂ, ਪਰ ਆਪਾਂ ਕਹਿ ਲਈਏ ਵੀ ਇਹ ਆਸਾਨੀ ਵਾਲਾ ਕੰਮ ਵੀ ਨਹੀਂ ਹੈਗਾ। ਇਹ ਕੈਲਸ਼ੀਅਮ ਤੇ ਫਾਸਫੋਰਸ ਦੀ ਪੂਰਤੀ ਦਾ ਸਭ ਤੋਂ ਵਧੀਆ ਸਾਧਨ ਆਪਾਂ ਕਹਿ ਲਈਏ ਡੀ ਸੀ ਪੀ ਪਾਊਡਰ ਹੁੰਦਾ। ਡੀ ਸੀ ਪੀ ਪਾਊਡਰ ਵੀ ਕਹਿ ਦਿੰਦੇ ਤੇ ਆਪਾਂ ਐਮ ਐਸ ਪੀ ਪਾਊਡਰ ਵੀ ਕਹਿ ਦਿੰਦੇ ਹਾਂ, ਉਹਦੇ ਨਾਲ ਵੀ ਆਪਾਂ ਇਹਨੂੰ ਪੂਰਾ ਕਰ ਸਕਦੇ ਹਾਂਗੇ। ਤੇ ਜੇ ਆਪਾਂ ਗੱਲਬਾਤ ਕਰੀਏ ਕੈਲਸ਼ੀਅਮ ਕੋਬਾਲਟ, ਇਹ ਇੱਕ ਟੂਥਪੇਸਟ ਵਾਲਾ ਕਹਿ ਕੇ ਲੈ ਸਕਦੇ ਹੋ ਤੁਸੀਂ, ਅਤੇ ਇਹ ਬਹੁਤ ਵਧੀਆ ਹੁੰਦਾ ਗਾ ਅਤੇ ਇਹ ਥੋੜ੍ਹਾ ਜਿਹਾ ਮਹਿੰਗਾ ਤਾਂ ਜ਼ਰੂਰ ਪੈਂਦਾ, ਪਰ ਇਹਦੇ ਰਿਜ਼ਲਟ ਵੀ ਬਹੁਤ ਸਿਰੇ ਦੇ ਆਉਂਦੇ ਹੈਗੇ। ਅਤੇ ਆਮ ਤੌਰ 'ਤੇ ਇੱਕ ਕੁਆਂਟਲ ਫੀਡ ਦੇ ਵਿੱਚ ਜੇ ਆਪਾਂ ਗੱਲ ਕਰੀਏ ਡੇਢ ਤੋਂ ਦੋ ਕਿਲੋ ਤੱਕ ਡੀ ਸੀ ਪੀ ਅਤੇ ਕੈਲਸਾਈਟ ਪਾਊਡਰ ਪਾਇਆ ਪਾਇਆ ਜਾਂਦਾ ਗਾ। ਮਾਤਰਾ ਸੂਏ ਦੇ ਹਿਸਾਬ 'ਤੇ, ਦੁੱਧ ਦੀ ਸਟੇਜ ਦੇ ਹਿਸਾਬ ਨਾਲ ਬਦਲੀ ਜਾਂਦੀ ਹੈਗੀ, ਆਪਣਾ ਤਾਂ ਕਹਿ ਲਈਏ ਥੋੜ੍ਹੀ ਜ਼ਿਆਦਾ ਕਰੀ ਜਾ ਸਕਦੀ ਹੈਗੀ। ਪਰ ਆਪਾਂ ਕਹਿ ਲਈਏ ਵੀ ਜਿਹੜਾ ਜਿਵੇਂ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਣੇ ਆਗੇ ਕੈਲਸ਼ੀਅਮ, ਉਹਦੇ ਮੁਕਾਬਲੇ ਇਹਦਾ ਰਿਜ਼ਲਟ ਸੌ ਗੁਣਾ ਵਧੀਆ ਹੈਗਾ, ਕਿਉਂਕਿ ਕੰਪਨੀ ਨੇ ਆਪਦਾ ਵੀ ਕਮਿਸ਼ਨ ਕੱਢਣਾ ਹੁੰਦਾ ਅਤੇ ਜਾਇਜ਼ ਰੇਟ 'ਤੇ ਵੀ ਦੇਣਾ ਹੁੰਦਾ ਗਾ। ਜੇ ਆਪਾਂ ਸਿੱਧੇ ਹੀ ਜਿਹੜੀ ਚੀਜ਼ ਕੰਪਨੀ ਪਾਉਂਦੀ ਹੈ, ਜੇ ਆਪਾਂ ਉਹੀ ਉਹੀ ਚੀਜ਼ਾਂ ਪਾਉਣ ਲੱਗ ਜਾਈਏ ਤਾਂ ਵਿੱਚੋਂ ਆਪਾਂ ਕਹਿ ਲਈਏ ਵਿਚੋਲੀਏ ਕੱਢ ਸਕਦੇ ਹਾਂ ਅਤੇ ਉਹ ਚੀਜ਼ ਹੋ ਜਾਂਦੀ ਆ। ਅਤੇ ਜੇ ਆਪਾਂ ਜਿਵੇਂ ਹੁਣ ਐਮਰ ਆਪਣੇ ਕੀ ਹੁੰਦਾ ਨਾ, ਪਸ਼ੂ ਸੂੰਦਾ ਗਾ, ਆਪਾਂ ਕਹਿੰਦੇ ਵੀ ਕੈਲਸ਼ੀਅਮ ਘੱਟ ਗਿਆ, ਜਾਂ ਆਪਾਂ ਕਹਿੰਦੇ ਹਾਂ ਵੀ ਮਿਲਕ ਫੀਵਰ ਹੋ ਗਿਆ, ਅਤੇ ਕੋਈ ਉਹਨੂੰ ਸੂਤਕੀ ਬੁਖਾਰ ਵੀ ਕਹਿ ਜਾਂਦਾ ਗਾ। ਉਹ ਚੀਜ਼ ਦੇ ਵਿੱਚ ਬਈ ਘੋਲ ਨਾ ਕਰਿਆ ਕਰੋ ਕੋਈ, ਆਪਾਂ ਕਹਿ ਲਈਏ ਕੈਲਸ਼ੀਅਮ ਜਾਂ ਜੈਲਾਂ ਵਾਲੇ ਪਾਸੇ ਥੋੜ੍ਹਾ ਜਿਹਾ ਘੱਟ ਜਾਇਆ ਕਰੋ। ਉਦੋਂ ਪਹਿਲਾਂ ਜਿੰਨੀ ਕੁ ਆਪਾਂ ਕਹਿ ਲਈਏ ਮੁੱਢਲੀ ਸਹਾਇਤਾ, ਉਹ ਵੀ ਤੁਸੀਂ ਦੇ ਸਕਦੇ ਹੋ, ਤੁਹਾਡੀ ਇੱਛਾ ਕਿ ਆਪਾਂ ਰੋਕਦੇ ਨਹੀਂ ਹੈਗੇ, ਪਰ ਉਦੋਂ ਪਹਿਲਾਂ ਤੁਸੀਂ ਆਪਾਂ ਕਹਿ ਲਈਏ ਵੀ ਕੈਲਸ਼ੀਅਮ ਬੋਰੋਗਲੂਕੋਨੇਟ, ਆਪਾਂ ਜਿਹੜੀ ਕੰਚ ਵਾਲੀ ਬੋਤਲ ਆਉਂਦੀ ਹੁੰਦੀ ਆ, ਉਹਨੂੰ ਨਾੜ ਦੇ ਵਿੱਚ ਜ਼ਰੂਰ ਲਵਾਇਆ ਕਰੋ ਅਤੇ ਉਹਦੇ ਨਾਲ ਕੀ ਆ, ਤੁਹਾਡੇ ਪਸ਼ੂ ਦੀ ਜਾਨ ਬਚ ਸਕਦੀ ਹੈ। ਜੇ ਤੁਸੀਂ ਉਹ ਚੀਜ਼ ਨੂੰ ਆਪਾਂ ਕਹਿ ਲਈਏ ਉਹ ਚੀਜ਼ ਤੋਂ ਲੇਟ ਹੋਵੋਗੇ ਤਾਂ ਤੁਹਾਡਾ ਪਸ਼ੂ ਆਪਦੀ ਜਾਨ ਤੋਂ ਵੀ ਹੱਥ ਧੋ ਸਕਦਾ ਗਾ। ਅਤੇ ਮੈਗਨੀਜ਼ੀਅਮ ਦੀ ਗੱਲ ਕਰੀਏ, ਇਹ ਵੀ ਬਹੁਤ ਜ਼ਰੂਰੀ ਅਤੇ ਬਹੁਤ ਅਣਗੌਲਿਆ ਤੱਤ ਆ, ਕਹਿੰਦੇ ਆਪਾਂ ਗੌਲਦੇ ਨਹੀਂ ਹੈਗੇ ਵੀ ਮੈਗਨੀਜ਼ੀਅਮ, ਕਿਉਂਕਿ ਮੈਗਨੀਜ਼ੀਅਮ ਬਾਰੇ ਆਮ ਪਸ਼ੂ ਪਾਲਕਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਇਹ ਹੈਗੀ ਕੀ ਚੀਜ਼ ਹੈਗੀ। ਇਹ ਆ ਜਿਵੇਂ ਆਪਾਂ ਛੋਟੇ ਬੱਚਿਆਂ ਦੀ ਗੱਲ ਕਰੀਏ, ਛੋਟੇ ਬੱਚਿਆਂ ਨੂੰ ਜਦੋਂ ਆਪਾਂ ਇਕੱਲੇ ਦੁੱਧ ਦੇ ਉੱਤੇ ਰੱਖਦੇ ਹਾਂ ਤਾਂ ਉਹਨਾਂ ਦੇ ਵਿੱਚ ਮੈਗਨੀਜ਼ੀਅਮ ਦੀ ਘਾਟ ਆ ਜਾਂਦੀ ਆ, ਅਤੇ ਮੈਗਨੀਜ਼ੀਅਮ ਦੀ ਘਾਟ ਆਉਣ ਦੇ ਕਾਰਨ ਪਸ਼ੂ ਦੀ ਮੌਤ ਵੀ ਹੋ ਜਾਂਦੀ ਅਤੇ ਤਾਂ ਕਰਕੇ ਛੋਟੇ ਬੱਚਿਆਂ ਨੂੰ ਕਾਫ ਸਟਾਰਟਰ ਵੀ ਜ਼ਰੂਰ ਦਿਆ ਕਰੋ ਨਾਲ ਨਾਲ। ਅਤੇ ਜੇ ਆਪਾਂ ਵੱਡੇ ਪਸ਼ੂਆਂ ਦੇ ਵਿੱਚ ਗੱਲ ਕਰੀਏ, ਜਿਹੜਾ ਵੱਡਾ ਪਸ਼ੂ ਹੁੰਦਾ ਗਾ, ਦੁੱਧ ਦੇਣ ਵਾਲਾ ਆ ਜਾਂਦਾ ਆਪਾਂ ਕਹਿ ਲਈਏ, ਉਹਦੇ ਵਿੱਚ ਮੱਝਾਂ ਅਤੇ ਗਾਵਾਂ ਦੇ ਵਿੱਚ ਮੈਗਨੀਜ਼ੀਅਮ ਦੀ ਘਾਟ ਗੁੱਝੀ ਸੱਟ ਵਾਂਗੂ ਇਹ ਪਸ਼ੂ ਦੇ ਵਿੱਚ ਕੰਮ ਕਰਦਾ ਗਾ। ਅਤੇ ਵਧੂਆ ਵਧੀਆ ਪਸ਼ੂਆਂ ਦੇ ਵਿੱਚ ਅਕਸਰ ਨੱਬੇ ਪਰਸੈਂਟ ਪਸ਼ੂ ਮੈਗਨੀਜ਼ੀਅਮ ਦੀ ਘਾਟ ਦਾ ਸ਼ਿਕਾਰ ਹੋਏ ਰਹਿੰਦੇ ਨੇਗੇ, ਜਿਹੜੇ ਕਿ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ। ਜੇਕਰ ਤਾਜ਼ੇ ਸੂਏ ਪਸ਼ੂ ਨੂੰ ਆਪਾਂ ਕਹਿ ਲਈਏ ਵੀ ਬੈਠਣ ਤੋਂ ਬੈਠਦਾ, ਜਦੋਂ ਬੈਠਣ ਤੋਂ ਬਾਅਦ ਉੱਠਦਾ ਹੁੰਦਾ ਪਸ਼ੂ, ਝੂਟਾ ਜਿਹਾ ਮਾਰ ਕੇ ਉੱਠਦਾ ਹੁੰਦਾ, ਕਈ ਵਾਰ ਪਸ਼ੂ ਦੋ ਤਿੰਨ ਝੂਟੇ ਮਾਰ ਕੇ ਫਿਰ ਉੱਠਦਾ, ਜਾਂ ਉਹਨੂੰ ਡੰਡੇ ਨਾਲ ਉਠਾਉਣਾ ਪੈਂਦਾ, ਤਾਂ ਸਮਝ ਲਿਆ ਕਰੋ ਵੀ ਇਹਦਾ ਕੰਮ ਜਿਹੜਾ ਹੋ ਚੁੱਕਿਆ ਗਾ, ਵੀ ਉਹਨੂੰ ਮੈਗਨੀਜ਼ੀਅਮ ਦੀ ਘਾਟ ਪੈ ਚੁੱਕੀ ਹੈ। ਜਿਹੜਾ ਪਸ਼ੂ ਝੂਟੇ ਮਾਰ ਕੇ ਉੱਠਦਾ ਜਾਂ ਫਿਰ ਉਹ ਉੱਠਦਾ ਨਹੀਂ ਹੈਗਾ, ਵੀ ਡੰਡੇ ਮਾਰ ਮਾਰ ਉਠਾਉਣਾ ਪੈਂਦਾ ਹੈਗਾ। ਅਤੇ ਜੇ ਆਪਾਂ ਕਹਿ ਦਈਏ ਉਹਦੇ ਵੀ ਉਹੀ ਸੇਮ ਬੋਤਲ ਲੱਗੂਗੀ ਜਿਹੜੀ ਆਪਾਂ ਪਹਿਲਾਂ ਆਪਾਂ ਦੱਸ ਕੇ ਹਟੇ ਤੁਹਾਨੂੰ, ਕੈਲਸ਼ੀਅਮ ਬੋਰੋਗਲੂਕੋਨੇਟ ਬੋਤਲ, ਉਹ ਵੀ ਨਾੜ ਦੇ ਵਿੱਚ ਹੀ ਲਗਾਓ ਤੁਸੀਂ। ਬਾਕੀ ਤੁਹਾਡੇ ਮਾਹਿਰ ਡਾਕਟਰਾਂ ਦੇ ਨਾਲ ਤੁਸੀਂ ਸਲਾਹ ਕਰਕੇ ਲਵਾ ਸਕਦੇ ਹੋਗੇ, ਪਰ ਉਹ ਚੀਜ਼ ਉਹ ਲਵਾਉਣੀ ਬਹੁਤ ਜ਼ਰੂਰੀ ਹੈਗੀ। ਅਕਸਰ ਜ਼ਿਆਦਾ ਮੋਟੇ ਤਾਜ਼ੇ ਪਸ਼ੂਆਂ ਵਿੱਚ ਮੈਗਨੀਜ਼ੀਅਮ ਦੀ ਘਾਟ ਜ਼ਿਆਦਾ ਹੁੰਦੀ ਹੈਗੀ। ਜਿਹੜੇ ਆਪਾਂ ਕਹਿ ਲਈਏ ਵੀ ਪੂਰੀਆਂ ਤਗੜੀਆਂ ਮੈਸਾਂ ਗੋਲ ਮਟੋਲ ਦੇਖਣ ਵਾਲੀਆਂ ਹੁੰਦੀਆਂ ਨੇ, ਉਹਨਾਂ ਦਾ ਬੋਡੀ ਸਕੋਰ ਜ਼ਿਆਦਾ ਹੁੰਦਾ, ਸਾਢੇ ਚਾਰ ਤੋਂ ਪੰਜ ਪੰਜ ਪੁਆਇੰਟ ਦੇ ਵਿੱਚ ਉਹਨਾਂ ਦਾ ਬੋਡੀ ਸਕੋਰ ਹੋ ਜਾਂਦਾ, ਅਤੇ ਉਹ ਨਾ ਤਾਂ ਪੂਰਾ ਦੁੱਧ ਦਿੰਦੇ ਅਤੇ ਨਾ ਹੀ ਜਲਦੀ ਉਹ ਦੁਬਾਰੇ ਗੱਭਣ ਹੁੰਦੀਆਂ। ਉਹਨਾਂ ਦਾ ਬਸ ਕੰਮ ਖਾਣਾ ਬਹਿਣਾ ਹੀ ਰਹਿ ਜਾਂਦਾ ਗਾ, ਨਾ ਉਹ ਦੁਬਾਰੇ ਗੱਭਣ ਹੁੰਦੀਆਂ ਅਤੇ ਨਾ ਹੀ ਉਹਨਾਂ ਨੇ ਪੂਰਾ ਦੁੱਧ ਦੇਣਾ ਹੁੰਦਾ ਗਾ। ਅਤੇ ਜੇ ਆਪਾਂ ਇਹਦੇ ਇਲਾਜ ਦੀ ਗੱਲ ਕਰੀਏ, ਮੈਗਨੀਜ਼ੀਅਮ ਦੀ ਘਾਟ ਦਾ ਇਲਾਜ ਕਿਵੇਂ ਕਰ ਸਕਦੇ ਹੈਗੇ ਆਪਾਂ, ਸਭ ਤੋਂ ਜ਼ਰੂਰੀ ਹੈ ਕਿ ਪਹਿਲਾਂ ਪਸ਼ੂ ਨੂੰ ਸੂਣ ਤੋਂ ਪਹਿਲਾਂ ਟ੍ਰਾਂਜੈਕਸ਼ਨ ਫੀਡ ਦੇਣੀ ਜ਼ਰੂਰੀ ਹੈ। ਜਿਵੇਂ ਆਪਣੀ ਉਹ ਗਾਂ ਗਈ, ਉਹ ਸੂਣ ਵਾਲੀ ਆ, ਉਹਨੂੰ ਆ ਦੇਖੋ, ਆ ਟ੍ਰਾਂਜੈਕਸ਼ਨ ਪਲੱਸ ਚੱਲ ਰਹੀ ਹੈਗੀ ਤੇ ਆ ਪਈ ਹੈਗੀ। ਤੇ ਵੀ ਇਹ ਦੇਣੀ ਆਪਾਂ ਇੱਕ ਦਿਨ ਦੇ ਵਿੱਚ ਚਾਰ ਤੋਂ ਪੰਜ ਕਿਲੋ ਆਪਾਂ ਪਸ਼ੂ ਨੂੰ ਦੇ ਸਕਦੇ ਆਂਗੇ। ਤੇ ਉਹਦੇ ਵਿੱਚ ਨਾ ਤਾਂ ਸੂਣ ਤੋਂ ਪਹਿਲਾਂ ਤੁਸੀਂ ਤੇਲ ਦਿਓ ਤੇ ਨਾ ਉਹਨੂੰ ਨਮਕ ਦਿਓ, ਨਾ ਘਿਓ ਦਿਓ, ਨਾ ਮਿੱਠਾ ਸੋਡਾ ਤੇ ਨਾ ਹੀ ਕੋਈ ਕੈਲਸ਼ੀਅਮ ਦਿਓ ਬਿਨਾਂ ਗੱਲ ਤੋਂ। ਵੀ ਆਪਾਂ ਕਦੇ ਕਈ ਵਾਰ ਹੁੰਦਾ ਨਾ ਵੀ ਯਾਰ ਵੀ ਦੁੱਧ ਵੱਧ ਜੂ, ਆਪਣੇ ਲੋਕਾਂ ਨੂੰ ਇਹੀ ਚੀਜ਼ ਉਹਨਾਂ ਦੇ ਦਿਮਾਗ ਦੇ ਵਿੱਚ ਵਧੀਆ ਵੀ ਕੈਲਸ਼ੀਅਮ ਦੇ ਦਿਓ, ਕੈਲਸ਼ੀਅਮ ਨਾਲ ਦੁੱਧ ਵੱਧਦਾ ਗਾ। ਇਹ ਵੀ ਇੱਕ ਮਿੱਥ ਬਣਾਈ ਹੋਈ ਹੈਗੀ। ਜਿਵੇਂ ਹੁਣ ਸੂਣ ਵਾਲਾ ਪਸ਼ੂ ਵੀ ਜ਼ਿਆਦਾ ਮੋਟਾ ਹੁੰਦਾ, ਇਹਦੇ ਉੱਤੇ ਵੀ ਆਪਣੇ ਆਪਾਂ ਕਹਿ ਲਈਏ ਗਾਂ ਸੂਣ ਵਾਲੀ, ਇਹਦੇ ਉੱਤੇ ਇਹਦੇ ਵੀ ਹਲਕੀ ਜਿਹੀ ਫੈਟ ਚੜ੍ਹੀ ਹੋਈ ਆ, ਪਰ ਇਹ ਜ਼ਿਆਦਾ ਨਹੀਂ ਹੈਗੀ, ਓਵਰ ਨਹੀਂ ਹੈਗੀ। ਤਾਂ ਜਿਹੜੀ ਦੇ ਜਿਹੜੇ ਪਸ਼ੂ ਦੇ ਮੱਝਾਂ ਦੇ ਵਿੱਚ ਜ਼ਿਆਦਾ ਫੈਟ ਚੜ੍ਹਦੀ ਹੈ, ਗਾਵਾਂ ਦੇ ਘੱਟ ਚੜ੍ਹਦੀ ਹੁੰਦੀ ਹੈ। ਮੱਝਾਂ ਦੇ ਵਿੱਚ ਜਿਹੜੀ ਤੇ ਗਾ ਜ਼ਿਆਦਾ ਫੈਟ ਚੜ੍ਹੀ ਹੋਈ ਆ, ਉਹਨੂੰ ਦਸ ਕਿੱਲੋ ਤੋਂ ਵੱਧ ਮੱਕੀ ਦਾ ਅਚਾਰ ਨਹੀਂ ਦੇਣਾ ਚਾਹੀਦਾ ਹੈਗਾ। ਪਸ਼ੂ ਦਾ ਤੋਰਾ ਫੇਰਾ ਜ਼ਿਆਦਾ ਰੱਖਣਾ ਚਾਹੀਦਾ ਜਿਹੜਾ ਸੂਣ ਵਾਲਾ ਪਸ਼ੂ ਹੁੰਦਾ ਗਾ। ਅਜਿਹੇ ਪਸ਼ੂ ਆ ਜਿਵੇਂ ਆਪਾਂ ਕਹਿ ਲਈਏ ਕਈ ਵਾਰ ਨਾ ਆਪਣੇ ਕੀ ਹੁੰਦਾ ਗਾ, ਆਪਣੇ ਪੁਰਾਣ ਆਪਣਾ ਰਿਵਾਜ਼ ਚੱਲਦਾ ਹੀ ਹੈਗਾ, ਜਿਵੇਂ ਕੋਈ ਘਿਓ ਘਿਓ ਦੇ ਦਿੰਦਾ, ਕੋਈ ਤੇਲ ਦੇ ਦਿੰਦਾ ਗਾ, ਜਾਂ ਫਿਰ ਜਿਵੇਂ ਮੋਟੇ ਪਸ਼ੂ ਰਾਜੀ ਪਸ਼ੂ ਹੁੰਦੇ ਨੇ, ਉਹਨਾਂ 'ਤੇ ਚੰਮ ਚੜ੍ਹਿਆ ਹੁੰਦਾ ਗਾ, ਉਹਨਾਂ ਦੇ ਸਰੀਰ 'ਤੇ ਤਾਂ ਚੰਮ ਚੜ੍ਹਿਆ ਹੀ ਹੁੰਦਾ, ਉਹਨਾਂ ਦੇ ਲੀਵਰ ਦੇ ਉੱਤੇ ਵੀ ਚੰਮ ਚੜ੍ਹਿਆ ਹੁੰਦਾ ਗਾ। ਇਹਦੇ ਕਰਕੇ ਉਹਨੂੰ ਕਲੋਰੀਨ ਕਲੋਰਾਈਡ ਪੰਜਾਹ ਗ੍ਰਾਮ ਹਰ ਰੋਜ਼ ਦੇਣਾ ਚਾਹੀਦਾ। ਸੂਣ ਤੋਂ ਮਹੀਨਾ ਪਹਿਲਾਂ ਅਤੇ ਮਹੀਨਾ ਬਾਅਦ 'ਚ ਇਹ ਜ਼ਰੂਰ ਦਿਓ, ਮਹੀਨਾ ਪਹਿਲਾਂ ਵੀ ਦਿਓ ਉਹਨੂੰ ਅਤੇ ਮਹੀਨਾ ਬਾਅਦ ਵੀ। ਮੈਂ ਦੁਬਾਰਾ ਰਿਪੀਟ ਕਰਦਾ, ਕਲੋਰੀਨ ਕਲੋਰਾਈਡ ਪੰਜਾਹ ਗ੍ਰਾਮ ਹਰ ਰੋਜ਼ ਦੇਣਾ ਜ਼ਰੂਰੀ ਹੈਗਾ ਇਹ। ਮੈਗਨੀਜ਼ੀਅਮ ਆਕਸਾਈਡ ਵੀਹ ਗ੍ਰਾਮ ਹਰ ਰੋਜ਼ ਦਿਓ ਅਤੇ ਉਹਦੇ ਨਾਲ ਵੀ ਆਪਾਂ ਕਹਿ ਲਈਏ ਬਹੁਤ ਫਰਕ ਪੈਂਦਾ, ਮੈਗਨੀਜ਼ੀਅਮ ਦੀ ਘਾਟ 'ਚ ਦੂਰ ਹੋ ਜਾਂਦੀ ਹੈਗੀ। ਅਕਸਰ ਚੰਗੀ ਕੰਪਨੀ ਦਾ ਜਿਹੜਾ ਟ੍ਰਾਂਜੈਕਸ਼ਨ ਪ੍ਰੀ ਮਿਕਸ ਹੁੰਦਾ ਗਾ, ਇਹਨਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇਗੀਆਂ ਜੇ ਆਪਾਂ ਚੰਗੀ ਕੰਪਨੀ ਦਾ ਪਾ ਰਹੇ ਹਾਂ। ਪਰ ਜੇ ਆਪਾਂ ਐਕਸਟਰਾ ਵੀ ਪਾ ਰਹੇ ਹਾਂ ਤਾਂ ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਹਮੇਸ਼ਾ ਯਾਦ ਰੱਖੋ ਵੀ ਸੂਣ ਵਾਲੇ ਪਸ਼ੂ ਦਾ ਬਾਡੀ ਸਕੋਰ ਸਾਢੇ ਚਾਰ ਤੋਂ ਵਧਣਾ, ਜੇ ਵੱਧ ਰਿਹਾ, ਆਪਾਂ ਕਹਿ ਲਈਏ ਜ਼ਿਆਦਾ ਮੋਟਾ ਹੋ ਰਿਹਾ ਹੈਗਾ, ਤਾਂ ਉਹ ਇੱਕ ਖਤਰੇ ਦੀ ਘੰਟੀ ਆ। ਉੱਥੇ ਆਪਣਾ ਕੋਈ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੋ ਜਾਂਦਾ, ਉਹ ਚੀਜ਼ 'ਤੇ ਸਾਵਧਾਨ ਰਹੋ। ਲੋੜ ਤੋਂ ਜ਼ਿਆਦਾ ਸੇਵਾ ਕਰਨੀ ਆਪਾਂ ਨੂੰ ਮਹਿੰਗੀ ਪੈ ਸਕਦੀ ਆ। ਕੈਲਸ਼ੀਅਮ, ਫਾਸਫੋਰਸ, ਮੈਗਨੀਜ਼ੀਅਮ ਅਕਸਰ ਤਿੰਨ ਘੱਟਾਂ, ਜਿਹੜੀਆਂ ਇਹ ਤਿੰਨ ਘਾਟਾਂ ਹੋ ਗਈਆਂ, ਕੈਲਸ਼ੀਅਮ, ਫਾਸਫੋਰਸ, ਮੈਗਨੀਜ਼ੀਅਮ, ਇਹ ਆਪਾਂ ਕਹਿ ਲਈਏ ਮੱਝਾਂ ਦੇ ਵਿੱਚ ਪੰਜ ਸੌ ਲੀਟਰ ਦੁੱਧ ਅਤੇ ਗਾਵਾਂ ਦੇ ਵਿੱਚ ਹਜ਼ਾਰ ਲੀਟਰ ਦੁੱਧ ਘਟਾ ਦਿੰਦੀਆਂ ਨੇ ਇਹ ਤਿੰਨ ਘਾਟਾਂ। ਸਿਰਫ ਪਸ਼ੂ ਦੇ ਵਿੱਚ ਕੈਲਸ਼ੀਅਮ, ਮੈਗਨੀਜ਼ੀਅਮ ਅਤੇ ਫਾਸਫੋਰਸ, ਇਹ ਤਿੰਨ ਘਾਟਾਂ ਹੋਣ ਦਾ ਪਸ਼ੂ ਦਾ ਮੱਝਾਂ ਦਾ ਪੰਜ ਸੌ ਲੀਟਰ ਅਤੇ ਗਾਵਾਂ ਦਾ ਹਜ਼ਾਰ ਲੀਟਰ ਦੁੱਧ ਹੋ ਜਾਂਦਾ। ਜੇ ਆਪਾਂ ਮੱਝਾਂ ਦਾ ਆਪਾਂ ਕਹਿ ਲਈਏ ਵੀ ਪੰਜਾਹ ਰੁਪਈਆ ਨੂੰ ਦੁੱਧ ਵੀ ਲਾ ਲਈਏ ਨਾ, ਤਾਂ ਵੀ ਦੇਖ ਸਕਦੇ ਵੀ ਪੰਜ ਸੌ ਨਾਲ ਗੁਣਾ ਕਰਕੇ ਕਿੰਨਾ ਦਾ ਹੋ ਗਿਆ। ਜੇ ਆਪਾਂ ਗਾਵਾਂ ਦੇ ਵਿੱਚ ਆਪਾਂ ਕਹਿ ਲਈਏ ਤੀਹ ਰੁਪਈਏ ਵੀ ਲਾਉਣੇ ਆ, ਵੈਸੇ ਤਾਂ ਪੈਂਤੀ ਚਾਲੀ ਪੈਂਦਾ, ਜੇ ਆਪਾਂ ਤੀਹ ਰੁਪਈਏ ਵੀ ਲਾਉਣੇ ਆ ਤਾਂ ਵੀ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਘਾਟਾ ਪੈ ਜਾਂਦਾ ਇੱਕ ਸੂਏ ਦਾ। ਅਤੇ ਇਹ ਚੀਜ਼ਾਂ ਹੋ ਜਾਂਦੀਆਂ। ਕੈਲਸ਼ੀਅਮ ਦੀ ਘਾਟ ਬਹੁਤ ਅਕਸਰ ਦੇਖੀ ਜਾਂਦੀ ਹੈਗੀ ਅਤੇ ਖਾਸ ਕਰ ਚੰਗੇ ਚੰਗੇ ਫਾਰਮਾਂ ਦੇ ਵਿੱਚ ਪਸ਼ੂ ਕੀ ਹੁੰਦੇ ਨੇ, ਕਈ ਵਾਰ ਕੀ ਹੁੰਦਾ, ਇਹ ਸਾਰਿਆਂ 'ਚ ਹੀ ਹੁੰਦਾ, ਜ਼ਿਆਦਾਤਰ ਚੰਗਿਆਂ ਦੇ ਵਿੱਚ ਵੀ ਹੁੰਦਾ, ਵੱਡੇ ਫਾਰਮਾਂ 'ਚ ਕਹਿ ਲਈਏ ਆਪਾਂ। ਅਤੇ ਉੱਥੇ ਕੋਈ ਪਸ਼ੂ ਇੱਟਾਂ ਚੱਬ ਰਿਹਾ ਹੁੰਦਾ ਗਾ, ਇੱਟਾਂ 'ਤੇ ਜੀਭਾਂ ਮਾਰੀ ਜਾਂਦਾ, ਕੋਈ ਲੱਕੜਾਂ 'ਤੇ ਜੀਭਾਂ ਮਾਰੀ ਜਾਂਦਾ ਗਾ। ਉਹਨਾਂ ਦੇ ਵਿੱਚ।
ਕੈਲਸ਼ੀਅਮ ਤੇ ਫਾਸਫੋਰਸ ਦੀ ਘਾਟ ਹੁੰਦੀ ਆ। ਇਹ ਪਸ਼ੂ ਅਕਸਰ ਤੇਜ਼ਾਬੀਪਣ ਨਾਲ ਪੀੜਤ ਹੁੰਦੇ ਨੇ, ਜਿਹੜੇ ਐ ਜੀਭਾਂ ਵੀ ਕੰਧਾਂ ਦੇ ਵਿੱਚ ਕੋਈ ਕੱਪੜੇ ਚੱਬੀ ਜਾਂਦਾ ਹੁੰਦਾ ਗਾ, ਕੋਈ ਇੱਟਾਂ ਚੱਬੀ ਜਾਂਦਾ, ਕੋਈ ਲੱਕੜਾਂ ਚੱਬੀ ਜਾਂਦਾ ਹੁੰਦਾ, ਉਹਨਾਂ ਦੇ ਵਿੱਚ ਇਹ ਘਾਟ ਹੁੰਦੀ ਉਹ ਹੈਗੀ। ਉਹਨਾਂ ਦਾ ਵਿੱਚ ਤੇਜ਼ਾਬ ਬਣਿਆ ਹੁੰਦਾ, ਕਿਉਂਕਿ ਕੈਲਸ਼ੀਅਮ ਬਹੁਤ ਜ਼ਿਆਦਾ ਤੇਜ਼ਾਬੀ ਪ੍ਰਵਿਰਤੀ ਦਾ ਹੁੰਦਾ ਗਾ। ਅਜਿਹੇ ਪਸ਼ੂਆਂ ਨੂੰ ਵਧੀਆ ਬਫਰ ਦੇਣਾ ਚਾਹੀਦਾ, ਬਫਰ ਵੀ ਘੱਟੋ ਘੱਟ ਸੌ ਗ੍ਰਾਮ ਹਰ ਰੋਜ਼ ਦੇਣਾ ਚਾਹੀਦਾ। ਮਿਨਰਲ ਮਿਕਸਚਰ ਵੀ ਫੇਰ ਹੀ ਕੰਮ ਕਰੂਗਾ ਜੇ ਪਸ਼ੂ ਦਾ ਅੰਦਰੋਂ ਤੇਜ਼ਾਬੀਪਣ ਠੀਕ ਹੋਊਗਾ। ਜੇ ਪਸ਼ੂ ਦਾ ਤੇਜ਼ਾਬ ਬਣਿਆ ਪਿਆ ਗਾ, ਆਪਾਂ ਉਹਨੂੰ ਬਫਰ ਨਹੀਂ ਦੇ ਰਹੇ ਹੈਗੇ, ਤਾਂ ਆਪਣਾ ਮਿਨਰਲ ਮਿਕਸਚਰ ਪਾਇਆ ਹੋਇਆ ਵੀ ਬੇਕਾਰ ਆਗਾ। ਤੇ ਆਪਾਂ ਇਹ ਚੀਜ਼ ਦੀ ਗੱਲ ਕਰੀਏ ਤੇ ਬਾਕੀ ਦੋਸਤੋ ਕਈ ਇਹਦੇ ਜਿਹੜੇ ਆਪਾਂ ਕਹਿ ਲਈਏ ਟੌਪਿਕ ਛੇੜੇ ਸੀਗੇ, ਵੀਡੀਓ ਆਪਣੀ ਜ਼ਿਆਦਾ ਲੰਬੀ ਹੋ ਜਾਊਗੀ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਜੇ ਆਪਣੀ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ। ਤੇ ਆਪਾਂ ਸਾਰੀਆਂ ਜਿਹੜੀਆਂ ਤੁਹਾਨੂੰ ਆਪਾਂ ਘਾਟਾਂ ਦੱਸੀਆਂ ਨੇ, ਇਹਨਾਂ ਦੇ ਆਪਾਂ ਤੁਹਾਨੂੰ ਹੱਲ ਵੀ ਦੱਸਾਂਗੇ, ਜਿਵੇਂ ਆਪਾਂ ਕੈਲਸ਼ੀਅਮ ਤੇ ਮੈਗਨੀਜ਼ੀਅਮ ਦਾ ਹੱਲ ਦੱਸਿਆ ਤੁਹਾਨੂੰ, ਤੇ ਇਹ ਚੀਜ਼ਾਂ ਦੇ ਤੁਹਾਨੂੰ ਹੱਲ ਆਪਾਂ ਅਗਲੀਆਂ ਵੀਡੀਓ, ਅਗਲੇ ਤੱਤ ਨੇ ਜਿਹੜੇ ਅਗਲੀਆਂ ਵੀਡੀਓ ਦੇ ਵਿੱਚ ਆਪਾਂ ਆਉਂਦੀਆਂ ਰਹਿਣਗੀਆਂ ਆਪਣੇ, ਤੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।